ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵੇਂ ਸਾਲ ਦੇ ਮੌਕੇ ਨਵਾਂ ਸਾਲ ਸਾਵਰੇ ਦੇ ਨਾਲ ਸੱਤਵਾਂ ਵਿਸ਼ਾਲ ਸਤਸੰਗ ਸਮਾਗਮ 4 ਜਨਵਰੀ 2026 ਨੂੰ ਸਮੂਹ ਨਗਰ ਨਿਵਾਸੀਆਂ ਅਤੇ NRI ਦੇ ਸਹਿਯੋਗ ਨਾਲ ਗੀਤਾ ਭਵਨ ਦਾਣਾ ਮੰਡੀ ਗੁਰਾਇਆ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਲਸ਼ਨ ਮੱਕੜ, ਮੁਨੀਸ਼ ਬਾਵਾ ਨੇ ਦੱਸਿਆ, 4 ਜਨਵਰੀ ਨੂੰ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਨਵਾਂ ਸਾਲ ਸਾਵਰੇ ਦੇ ਨਾਲ ਸਮਾਗਮ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਮੂਹ ਸ਼ਹਿਰ ਵਾਸੀਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਜਾ ਰਹੀ ਹੈ। ਇਸ ਸਮਾਗਮ ਵਿੱਚ ਕੁਰੂਕਸ਼ੇਤਰ ਤੋਂ ਸੰਤ ਮਹਾਰਾਜ ਪਹੁੰਚ ਰਹੇ ਹਨ।
ਬੋਲੋ ਬਾਂਕੇ ਬਿਹਾਰੀ ਲਾਲ ਕੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵਾਂ ਸਾਲ ਜਿਹੜਾ 2026 ਦੀ ਸ਼ੁਰੂਆਤ ਹੋਈ ਆ, ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਨਯਾ ਸਾਲ ਸਾਵਰੇ ਕੇ ਨਾਲ ਸਮਾਗਮ ਜਿਹੜਾ ਗੀਤਾ ਭਵਨ ਦਾਣਾ ਮੰਡੀ ਗੁਰਾਇਆ ਦੇ ਵਿੱਚ 4 ਜਨਵਰੀ ਨੂੰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਗੁਰੂ ਮਹਾਰਾਜ ਜੀ ਸੰਗਤਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚ ਰਹੇ ਆ। ਸੱਤਵਾਂ ਵਿਸ਼ਾਲ ਜਿਹੜਾ ਇਹ ਸਤਸੰਗ ਸਮਾਗਮ ਜਿਹੜਾ ਹੋ ਰਿਹਾ, ਸ਼ਾਮ 5 ਵਜੇ ਤੋਂ ਲੈ ਕੇ 8 ਵਜੇ ਤੱਕ ਕੀਰਤਨ ਹੋਏਗਾ, ਗੁਰੂ ਮਹਾਰਾਜ ਪ੍ਰਵਚਨ ਕਰਨਗੇ। ਆਪ ਸਭ ਨੂੰ ਇਸ ਸਮਾਗਮ ਵਿੱਚ ਪਹੁੰਚਣ ਦਾ ਖੁੱਲ੍ਹਾ ਸੱਦਾ ਦਿੱਤਾ ਜਾਂਦਾ। ਆਪਣੀ ਆਪਣੀ ਹਾਜ਼ਰੀ ਲਵਾਓ ਤੇ ਗੁਰੂ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੋ। ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ।
बोलो बांके बिहारी लाल की जय। बोलो युगल जोड़ी सरकार की जय। बोलो श्री गुरु महाराज की जय। ਸੱਤਵਾਂ ਵਿਸ਼ਾਲ ਸਤਸੰਗ ਸਮਾਗਮ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰੀ 4 ਜਨਵਰੀ 2026 ਨੂੰ ਦਿਨ ਐਤਵਾਰ ਗੀਤਾ ਭਵਨ ਦਾਣਾ ਮੰਡੀ ਵਿਖੇ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪਹਿਲਾਂ ਗਾਇਕ ਇਸ਼ਾਨ ਕੁਮਾਰ ਐਂਡ ਪਾਰਟੀ ਜਲੰਧਰ ਤੋਂ ਇਹ ਹਾਜ਼ਰੀ ਲਵਾਉਣਗੇ। ਉਸ ਤੋਂ ਬਾਅਦ ਸ਼੍ਰੀ ਅਦਵੈਤ ਸਰੂਪ ਅਨੰਤ ਆਸ਼ਰਮ ਕੁਰੂਕਸ਼ੇਤਰ ਤੋਂ ਸੰਤ ਆਉਣਗੇ, ਉਹ ਆਪਣਾ ਆਸ਼ੀਰਵਾਦ ਦੇਣਗੇ। ਉਪਰੰਤ ਲੰਗਰ ਭੰਡਾਰਾ ਅਟੂਟ ਚੱਲੇਗਾ। ਇਸ ਮੌਕੇ ਤੇ ਸਭ ਨੂੰ ਖੁੱਲ੍ਹਾ ਸੱਦਾ ਹੈ। ਇਹ ਸਾਂਝਾ ਪ੍ਰੋਗਰਾਮ ਕਰਾਇਆ ਜਾ ਰਿਹਾ ਪੂਰੇ ਗੁਰਾਇਆ ਵਾਸੀਆਂ ਵੱਲੋਂ। ਤੋ ਆਪ ਸਭ ਇੱਥੇ ਪਹੁੰਚ ਕੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਰਾਧੇ ਰਾਧੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵੇਂ ਸਾਲ ਦੇ ਮੌਕੇ ਨਵਾਂ ਸਾਲ ਸਾਵਰੇ ਦੇ ਨਾਲ ਸੱਤਵਾਂ ਵਿਸ਼ਾਲ ਸਤਸੰਗ ਸਮਾਗਮ 4 ਜਨਵਰੀ 2026 ਨੂੰ ਸਮੂਹ ਨਗਰ ਨਿਵਾਸੀਆਂ ਅਤੇ NRI ਦੇ ਸਹਿਯੋਗ ਨਾਲ ਗੀਤਾ ਭਵਨ ਦਾਣਾ ਮੰਡੀ ਗੁਰਾਇਆ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਲਸ਼ਨ ਮੱਕੜ, ਮੁਨੀਸ਼ ਬਾਵਾ ਨੇ ਦੱਸਿਆ, 4 ਜਨਵਰੀ ਨੂੰ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਨਵਾਂ ਸਾਲ ਸਾਵਰੇ ਦੇ ਨਾਲ ਸਮਾਗਮ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਮੂਹ ਸ਼ਹਿਰ ਵਾਸੀਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਜਾ ਰਹੀ ਹੈ। ਇਸ ਸਮਾਗਮ ਵਿੱਚ ਕੁਰੂਕਸ਼ੇਤਰ ਤੋਂ ਸੰਤ ਮਹਾਰਾਜ ਪਹੁੰਚ ਰਹੇ ਹਨ।
ਬੋਲੋ ਬਾਂਕੇ ਬਿਹਾਰੀ ਲਾਲ ਕੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵਾਂ ਸਾਲ ਜਿਹੜਾ 2026 ਦੀ ਸ਼ੁਰੂਆਤ ਹੋਈ ਆ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਨਵਾਂ ਸਾਲ ਸਾਵਰੇ ਕੇ ਨਾਲ ਸਮਾਗਮ ਜਿਹੜਾ ਗੀਤਾ ਭਵਨ ਦਾਣਾ ਮੰਡੀ ਗੁਰਾਇਆ ਦੇ ਵਿੱਚ 4 ਜਨਵਰੀ ਨੂੰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਗੁਰੂ ਮਹਾਰਾਜ ਜੀ ਸੰਗਤਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚ ਰਹੇ ਆ। ਸੱਤਵਾਂ ਵਿਸ਼ਾਲ ਜਿਹੜਾ ਇਹ ਸਤਸੰਗ ਸਮਾਗਮ ਜਿਹੜਾ ਹੋ ਰਿਹਾ, ਸ਼ਾਮ 5 ਵਜੇ ਤੋਂ ਲੈ ਕੇ 8 ਵਜੇ ਤੱਕ ਕੀਰਤਨ ਹੋਏਗਾ, ਗੁਰੂ ਮਹਾਰਾਜ ਪ੍ਰਵਚਨ ਕਰਨਗੇ। ਆਪ ਸਭ ਨੂੰ ਇਸ ਸਮਾਗਮ ਵਿੱਚ ਪਹੁੰਚਣ ਦਾ ਖੁੱਲ੍ਹਾ ਸੱਦਾ ਦਿੱਤਾ ਜਾਂਦਾ। ਆਪਣੀ ਆਪਣੀ ਹਾਜ਼ਰੀ ਲਵਾਓ ਤੇ ਗੁਰੂ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੋ। ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ।
बोलो बांके बिहारी लाल की जय। बोलो युगल जोड़ी सरकार की जय। बोलो श्री गुरु महाराज की जय। ਸੱਤਵਾਂ ਵਿਸ਼ਾਲ ਸਤਸੰਗ ਸਮਾਗਮ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰੀ 4 ਜਨਵਰੀ 2026 ਨੂੰ ਦਿਨ ਐਤਵਾਰ ਗੀਤਾ ਭਵਨ ਦਾਣਾ ਮੰਡੀ ਵਿਖੇ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪਹਿਲਾਂ ਗਾਇਕ ਇਸ਼ਾਨ ਕੁਮਾਰ ਐਂਡ ਪਾਰਟੀ ਜਲੰਧਰ ਤੋਂ ਇਹ ਹਾਜ਼ਰੀ ਲਵਾਉਣਗੇ। ਉਸ ਤੋਂ ਬਾਅਦ ਸ਼੍ਰੀ ਅਦਵੈਤ ਸਰੂਪ ਅਨੰਤ ਆਸ਼ਰਮ ਕੁਰੂਕਸ਼ੇਤਰ ਤੋਂ ਸੰਤ ਆਉਣਗੇ, ਉਹ ਆਪਣਾ ਆਸ਼ੀਰਵਾਦ ਦੇਣਗੇ। ਉਪਰੰਤ ਲੰਗਰ ਭੰਡਾਰਾ ਅਟੂਟ ਚੱਲੇਗਾ। ਇਸ ਮੌਕੇ ਤੇ ਸਭ ਨੂੰ ਖੁੱਲ੍ਹਾ ਸੱਦਾ ਹੈ। ਇਹ ਸਾਂਝਾ ਪ੍ਰੋਗਰਾਮ ਕਰਾਇਆ ਜਾ ਰਿਹਾ ਪੂਰੇ ਗੁਰਾਇਆ ਵਾਸੀਆਂ ਵੱਲੋਂ। ਤੋ ਆਪ ਸਭ ਇੱਥੇ ਪਹੁੰਚ ਕੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਰਾਧੇ ਰਾਧੇ।